ਭਗਵੰਤ ਮਾਨ ਅੱਗੇ ਵੀ ਮੈਂ ਇੱਕ ਬੇਨਤੀ ਕਰੂੰਗਾ ਕਿ ਭਗਵੰਤ ਮਾਨ ਜੀ, ਲੋਕਾਂ ਦੇ ਮੁੰਡੇ ਬਚਾ ਲਓ। ਤੁਸੀਂ ਜਿਹੜਾ ਸੀ ਇਹ ਵਾਅਦਾ ਕੀਤਾ ਸੀ ਆਪਾਂ ਨਸ਼ਾ ਬੰਦ ਕਰਾਂਗੇ, ਪਰ ਨਸ਼ਾ ਪਿੰਡਾਂ ਦੇ ਵਿੱਚ ਆਣ ਕੇ ਝਾਤੀ ਮਾਰੋ ਕਿੰਨਾ ਵੱਧ ਗਿਆ ਵਾ, ਘਟਿਆ ਨਹੀਂ, ਅੱਗੇ ਨਾਲੋਂ ਵਧਿਆ ਵਾ ਨਸ਼ਾ ਜਦੋਂ ਦੀ ਆਮ ਪਾਰਟੀ ਸਰਕਾਰ ਬਣੀ ਆ। ਮੈਂ ਵੀ ਆਮ ਪਾਰਟੀ ਦਾ ਮੈਂਬਰ ਆ, ਪਰ ਮੈਨੂੰ ਦੁੱਖ ਲੱਗਦਾ ਵਾ ਜਦੋਂ ਪਿੰਡਾਂ ਵਿੱਚ ਇਹ ਨੌਜਵਾਨਾਂ ਦੀ ਮੌਤਾਂ ਹੁੰਦੀਆਂ ਨੇ।
ਮਿੰਦਰ ਸੀ ਇਹ ਜੀ, ਮਹਿਫਲਾਂ ਮੁਹਫਲਾਂ 'ਚ ਬਹਿੰਦਾ ਸੀ।
ਹਾਂਜੀ।
ਤੇ ਉਹ 3-4 3 ਕੁ ਮਹੀਨੇ 'ਚ ਹੀ ਇਹ ਟੀਕਾ ਟਾਕਾ ਲਾਉਣ ਲੱਗ ਪਿਆ। ਪਤਾ ਨਹੀਂ ਲੱਗਾ ਇਹਦੇ ਸਾਨੂੰ ਤੇ ਘਰ ਆਣ ਕੇ ਇੱਥੇ ਆ ਗਿਆ। ਬਾਹਰੋਂ ਡਿੱਗਦਾ ਢਿੰਦਾ ਆ ਗਿਆ ਘਰ। ਘਰ ਆਣ ਕੇ ਲੰਮੇ ਪੈ ਗਿਆ। ਕਾਰਵਾਈ ਕਰ ਗਏ ਸਾਰੀ। ਮੈਂ ਤੇ ਰਾਤੀ ਕਿਹਾ ਸੀ ਉਹਨਾਂ ਨੂੰ ਵੀ ਇੱਥੋਂ ਚਾਰ ਗੇੜੇ ਲਾਇਆ ਕਰੋ, ਤੁਸੀਂ ਇੱਕ ਗੇੜਾ ਲਾ ਕੇ ਦੌੜ ਜਾਂਦੇ ਜੀ।
ਹਾਂਜੀ।
ਹਾਂਜੀ, ਚਾਰ ਪੰਜ ਗੇੜੇ ਲਾਇਆ ਕਰੋ।
ਅੱਛਾ।
ਦੂਜੇ ਤੇ ਵੱਜ ਜਾਣ।
ਪੀਣ ਵਾਲਿਆਂ ਨੂੰ ਫੜੀ ਜਾਂਦੇ ਆ।
ਆਹੋ।
ਉੱਥੇ 1000 ਰੁਪਇਆ ਲੈ ਕੇ ਉੱਥੇ ਛੱਡ ਦਿੰਦੇ ਆ। ਪੀਣ ਵਾਲੇ ਜਿਹੜੇ ਵੇਚਣ ਵਾਲੇ ਉਹ ਫੇਰ ਕੰਧਾਂ ਨਾਲ ਲੱਗੇ ਹੁੰਦੇ ਆ।
ਉੱਥੇ ਛੱਡ ਦਿੰਦੇ। ਆਹ।
ਉਹਨਾਂ ਨੂੰ ਕੋਈ ਫੜਦਾ ਨਹੀਂ ਆ ਜੀ।
ਸਾਡੇ ਪਿੰਡ ਦੇ 14 15।
4 ਸਾਲ ਉਮਰ, 18 ਸਾਲ ਉਮਰ ਹੈ ਸਾਰੀ।
ਹਾਂਜੀ।
ਨਿੱਕੇ ਨਿੱਕੇ ਬੱਚੇ ਸਾਡੇ ਪਿੰਡ ਤੇ ਟੀਕੇ ਲਾਉਣ ਦੇ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਇੱਕ ਦਿਨ ਆਉਂਦੀ ਹੈ, 10 ਦਿਨ ਫੇਰ ਨਹੀਂ ਆਉਂਦੀ।
ਹੂੰ ਹੂੰ
ਇੱਥੋਂ ਕੀ ਬੰਦਾ ਕੀ ਕਰੇ? ਜੇ ਉੱਥੇ ਕਿ ਪਲਾਟ ਵੰਡੇ ਤੇ ਪਲਾਟਾਂ ਦੇ ਮਗਰ ਚੱਲ ਜਾਂਦੇ ਆ ਕਿ ਕਦੀ ਕਦੀ ਮੂਸਲਾਂ ਦੇ ਓਲੇ ਉਗਦੇ ਆ, ਕਦੀ ਕਿਤੇ ਓਲੇ ਹੋ ਕੇ ਟੀਕੇ ਲਾਉਂਦੇ ਆ। ਹਾਲੇ ਥੋੜਾ ਦਿਨ ਹੋਇਆ, ਪਹਿਲਾਂ ਇੱਕ ਦੀ ਦਰਦ ਹੋਈ ਆ, ਹੁਣੇ ਦੂਜੇ ਦੀ ਹੋ ਗਈ ਹੈ। ਕੀ ਮੰਗ ਕੀ ਕਰਦਾ ਵੀ ਜਿਹੜਾ ਦੂਜੀ ਪੀੜ੍ਹੀ ਉਹ ਬਚਾਈ ਜਾਵੇ, ਹੱਥ ਜੋੜ ਕੇ ਇਹੋ ਬੇਨਤੀ ਹੈ।
ਤੁਹਾਡੇ ਭਰਾ ਦੀ ਫਿਰ ਡੈਥ?
ਤੇ ਜਿਹੜੇ ਹੁਣ ਮੇਰੇ ਚਾਚੇ ਤਾਏ ਰਹਿ ਗਏ, ਇਹ ਵੀ ਨਾ ਕਿਤੇ ਇਹਨਾਂ ਦੇ ਕੰਮਾਂ 'ਚ ਲੱਗ ਜਾਣ। ਤਿੰਨ ਭਰਾ।
ਇਹ ਛੋਟਾ ਸੀ ਤੁਹਾਡੇ ਸਾਰਿਆਂ ਤੋਂ?
ਸਭ ਤੋਂ ਛੋਟਾ ਜੀ।
ਮੈਂ ਜੀ ਮੈਂਬਰ ਪੰਚਾਇਤ ਰਮਾ ਤਲਵੰਡੀ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਸਾਰੇ ਪੰਜਾਬ ਵਿੱਚ ਬਹੁਤ ਬੁਰਾ ਹਾਲ ਹੈ, ਇਸੇ ਤਰ੍ਹਾਂ ਸਾਡੇ ਪਿੰਡ ਦਾ ਵੀ ਬੁਰਾ ਹਾਲ ਆ। ਤੇ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਲੋਕਾਂ ਦੇ ਮੁੰਡੇ ਬਚਾਓ, ਤੁਸੀਂ ਨੌਕਰੀਆਂ ਕਰਦੇ ਜੇ, ਤੁਸੀਂ ਫੇਰੇ ਤੇਰੇ ਮਾਰਿਆ ਕਰੋ। ਰਾਤੀ ਪ੍ਰਸ਼ਾਸਨ ਵਾਲੇ ਇੱਥੇ ਆਏ ਨੇ, ਪੁਲਿਸ ਵਾਲੇ ਆਏ ਨੇ, ਉਹ ਕੋਈ ਕਾਰਵਾਈ ਨਹੀਂ ਕਰਕੇ ਗਏ। ਪੰਚਾਇਤ ਚਾਹੁੰਦੀ ਸੀ ਕੋਈ ਕਾਰਵਾਈ ਕਰਨ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਬਿਨਾਂ ਕਾਰਵਾਈ ਕਰਨ ਤੋਂ ਚਲੇ ਗਏ ਨੇ। ਤੇ ਆਪਾਂ ਨੌਜਵਾਨਾਂ ਦੇ ਅੱਗੇ ਵੀ ਜਿਹੜੀ ਬੇਨਤੀ ਕਰਨੀ ਆ ਵੀ ਜਿਹੜੇ ਸਾਡੇ ਪਿੰਡ ਦੇ ਇਹ ਕੰਮ ਕਰਦੇ ਨੇ ਉਹ ਬਾਜ਼ ਆ ਜਾਣ। ਜੇ ਆਪਾਂ ਇਕੱਲੇ ਇਕੱਲੇ ਦਾ ਨਾਂ ਲਿਖਾਵਾਂਗੇ ਜਾ ਕੇ ਤੇ ਜੇ ਇਹ ਕੰਮ ਕਰਨੋਂ ਨਾ ਹਟੇ। ਪ੍ਰਸ਼ਾਸਨ ਅੱਗੇ ਸਾਡੀ ਇਹ ਬੇਨਤੀ ਆ ਕਿ ਇਹਨਾਂ ਲੋਕਾਂ, ਭਗਵੰਤ ਮਾਨ ਅੱਗੇ ਵੀ ਮੈਂ ਇੱਕ ਬੇਨਤੀ ਕਰੂੰਗਾ ਕਿ ਭਗਵੰਤ ਮਾਨ ਜੀ, ਲੋਕਾਂ ਦੇ ਮੁੰਡੇ ਬਚਾ ਲਓ। ਤੁਸੀਂ ਜਿਹੜਾ ਸੀ ਇਹ ਵਾਅਦਾ ਕੀਤਾ ਸੀ ਆਪਾਂ ਨਸ਼ਾ ਬੰਦ ਕਰਾਂਗੇ, ਪਰ ਨਸ਼ਾ ਪਿੰਡਾਂ ਦੇ ਵਿੱਚ ਆਣ ਕੇ ਝਾਤੀ ਮਾਰੋ ਕਿੰਨਾ ਵੱਧ ਗਿਆ ਵਾ, ਘਟਿਆ ਨਹੀਂ, ਅੱਗੇ ਨਾਲੋਂ ਵਧਿਆ ਵਾ ਨਸ਼ਾ ਜਦੋਂ ਦੀ ਆਮ ਪਾਰਟੀ ਸਰਕਾਰ ਬਣੀ ਆ। ਮੈਂ ਵੀ ਆਮ ਪਾਰਟੀ ਦਾ ਮੈਂਬਰ ਆ, ਪਰ ਮੈਨੂੰ ਦੁੱਖ ਲੱਗਦਾ ਵਾ ਜਦੋਂ ਪਿੰਡਾਂ ਵਿੱਚ ਇਹ ਨੌਜਵਾਨਾਂ ਦੀ ਮੌਤਾਂ ਹੁੰਦੀਆਂ ਨੇ। ਤੇ ਅਸੀਂ ਪਿੰਡ ਅੱਗੇ ਬੇਨਤੀ ਕਰਦੇ ਹਾਂ ਪਿੰਡ ਵਾਲੇ ਸਾਰੇ ਨਗਰ ਵੱਲੋਂ ਕਿ ਸਾਡੇ ਪਿੰਡ ਵਿੱਚ ਥੋੜਾ ਮਿਹਰ ਭਰਿਆ ਹੱਥ ਰੱਖੋ ਪੁਲਿਸ ਵਾਲਿਓ, ਤੇ ਥੋੜਾ ਬਹੁਤਾ ਆਣ ਕੇ ਇੱਥੇ ਫੇਰਾ ਗੇੜਾ ਮਾਰਿਆ ਕਰੋ। ਤੇ ਇਹਨਾਂ ਜਿਹੜੇ ਵੇਚਦੇ ਨੇ ਉਹਨਾਂ ਨੂੰ ਫੜੋ, ਜਿਹੜੇ ਪੀਣ ਵਾਲੇ ਨੇ ਉਹਦੇ ਵਿਚਾਰੇ ਅੱਗੇ ਫਸੇ ਨੇ, ਉਹਨਾਂ ਦੇ ਅੱਗੇ ਵੱਸ ਦੀ ਗੱਲ ਨਹੀਂ ਆ, ਪਰ ਜਿਹੜੇ ਵੇਚਦੇ ਨੇ ਉਹਨਾਂ ਦੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ। ਇਹ ਸਾਡੀ ਮੰਗ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਮਨ ਆਈ ਇੱਧਰ।